Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ ਗੁਰੂ ਰਾਮਦਾਸ ਜੀ ਦੀ ਬਾਣੀ ਚੋਂ ਨਾ ਰਾਗ ਆਸਾ ਘਰ ਚੌਥਾ ਵਿੱਚ ਪਹਿਲਾ ਛੰਦ ਤੇ ਉਹਦੀ ਤੀਜੀ ਪੌੜੀ ਦੀ ਗਹਿਰਾਈ ਸਮਝਣ ਦੀ ਕੋਸ਼ਿਸ਼ ਕਰਨੀ ਹੈ।
ਬਹੁਤ ਖੂਬਸੂਰਤ ਬਾਣੀ ਹੈ।
ਹਾਂ, ਤੇ ਆਪਣਾ ਮਕਸਦ ਇਹ ਵੇਖਣਾ ਹੈ ਕਿ ਆਹ ਜਿਹੜਾ ਰੋਜ਼ ਦਾ ਆਪਣਾ ਜੀਵਨ ਹੈ, ਕੰਮਕਾਜ ਹੈ, ਇਹ ਕਰਦਿਆਂ ਹੋਇਆਂ ਵੀ ਗੁਰੂ ਦੀ ਸਿੱਖਿਆ, ਮਤਲਬ ਸ਼ਬਦ ਰਾਹੀਂ ਪਰਮਾਤਮਾ ਦੇ ਨਾਮ ਦੀ ਸੋਝੀ ਤੇ ਉਹ ਜਿਹੜੀ ਸਦੀਵੀ ਖੁਸ਼ੀ ਦੀ ਗੱਲ ਹੁੰਦੀ ਹੈ, ਉਹ ਕਿਵੇਂ ਮਿਲ ਸਕਦੀ ਹੈ।
ਬਿਲਕੁਲ।
ਤੇ ਬਹੁਤ, ਤੁਸੀਂ ਦੇਖੋ, ਅਹਿਮ ਸਵਾਲ ਹੈ ਅੱਜ ਦੇ ਸਮੇਂ 'ਚ ਵੀ, ਕਿਉਂਕਿ ਇਹ ਸਿੱਖਿਆ ਨਾ ਸਿਰਫ ਕੋਈ ਪਾਠ ਪੂਜਾ ਤੱਕ ਨਹੀਂ, ਸਗੋਂ ਪੂਰੀ ਜ਼ਿੰਦਗੀ ਨਾਲ ਜੁੜੀ ਹੋਈ ਹੈ।
ਸਹੀ ਗੱਲ ਹੈ।
ਤੇ ਇਸ ਪੌੜੀ ਦੀ ਸ਼ੁਰੂਆਤ ਹੀ ਬੜੀ ਕਮਾਲ ਦੀ ਹੈ, ਹਮ ਮੂਰਖ ਮੁਗਧ ਸ਼ਰਨਾਗਤੀ।
ਹਾਂਜੀ ਹਾਂਜੀ, ਇਹ ਸਿਰਫ ਨਿਮਰਤਾ ਨਹੀਂ, ਇਹ ਤਾਂ ਕਿਵੇਂ ਕਵਾਂ, ਗਿਆਨ ਲੈਣ ਦਾ ਪਹਿਲਾ ਕਦਮ ਹੈ।
ਸਭ ਤੋਂ ਜ਼ਰੂਰੀ ਕਦਮ।
ਤਾਂ ਪਹਿਲਾਂ ਇਹ ਮੰਨਣਾ ਕਿ ਹਾਂ, ਸਾਨੂੰ ਸਮਝ ਨਹੀਂ, ਅਸੀਂ ਭੁੱਲ ਜਾਂਦੇ ਹਾਂ।
ਹਾਂਜੀ, ਬਿਲਕੁਲ। ਜਦੋਂ ਤੱਕ ਇਹ ਨਹੀਂ ਮੰਨਦੇ, ਉਦੋਂ ਤੱਕ ਸ਼ਰਨ ਵਿੱਚ ਆਉਣ ਦਾ ਜਿਹੜਾ ਅਸਲ ਭਾਵ ਹੈ, ਉਹ ਪੂਰਾ ਨਹੀਂ ਹੁੰਦਾ। ਅੱਛਾ, ਤੇ ਫਿਰ ਇਹ ਮੂਰਖ ਮੁਗਧ ਵਾਲੀ ਗੱਲ ਮੰਨ ਲਈ ਤਾਂ ਕਿ ਅਸੀਂ ਖੁੱਲੇ ਦਿਮਾਗ ਨਾਲ ਕੁਝ ਸਿੱਖ ਸਕੀਏ, ਪਰ ਫਿਰ ਆ ਗਿਆਨ, ਆ ਭਗਤੀ ਮਿਲੂਗੀ ਕਿਵੇਂ?
ਗੁਰੂ ਸਾਹਿਬ ਅੱਗੇ ਕਹਿੰਦੇ ਨੇ, ਗੁਰ ਪੂਰੇ ਹਰ ਪਾਇਆ ਹਰ ਭਗਤ ਇੱਕ ਮੰਗਾ।
ਹਾਂਜੀ, ਤਾਂ ਮਤਲਬ ਸਾਫ਼ ਹੈ ਕਿ ਭਗਤੀ ਦੀ ਦਾਤ ਪੂਰੇ ਗੁਰੂ ਤੋਂ ਹੀ ਮਿਲਣੀ ਹੈ। ਪਰ ਗੁਰੂ ਦੀ ਲੋੜ ਇੰਨੀ ਪੱਕੀ ਕਿਉਂ ਦੱਸੀ ਗਈ ਹੈ?
ਦੇਖੋ, gurbani 'ਚ ਨਾ ਗੁਰੂ ਨੂੰ ਉਹ ਮੰਨਿਆ ਗਿਆ ਹੈ ਜਿਹੜੀ ਸਾਡੀ ਛੋਟੀ ਜਿਹੀ ਸਮਝ ਨੂੰ ਉਸ ਬੇਅੰਤ ਪ੍ਰਭੂ ਨਾਲ ਜੋੜਦੀ ਹੈ।
ਅੱਛਾ।
ਸਾਡੇ ਅੰਦਰ ਤਾਂ ਮਤਲਬ ਅਗਿਆਨਤਾ ਦਾ ਹਨੇਰਾ ਹੈ, ਹੈ ਨਾ? ਤੇ ਗੁਰੂ ਉਹ ਗਿਆਨ ਦਾ ਚਾਨਣ ਹੈ।
ਹਾਂ, ਜਿਵੇਂ ਹਨੇਰੇ ਕਮਰੇ 'ਚ ਦੀਵਾ।
ਬਿਲਕੁਲ ਉਹੀ ਗੱਲ। ਇਸੇ ਲਈ ਕਿਹਾ ਕਿ ਸਿਰਫ ਗੁਰੂ ਹੀ ਪਰਮਾਤਮਾ ਦੀ ਭਗਤੀ ਦੀ ਜਿਹੜੀ ਮੰਗ ਹੈ, ਉਹ ਪੂਰੀ ਕਰ ਸਕਦੇ ਨੇ, ਸਾਨੂੰ ਸਹੀ ਰਾਹ ਦਿਖਾ ਸਕਦੇ ਨੇ।
ਠੀਕ ਹੈ। ਤੇ ਗੁਰੂ ਇਹ ਕਰਦੇ ਕਿਵੇਂ ਨੇ? ਉਹ ਫਿਰ ਸ਼ਬਦ ਰਾਹੀਂ?
ਹਾਂਜੀ, ਸ਼ਬਦ ਰਾਹੀਂ। ਗੁਰੂ ਦਾ ਸ਼ਬਦ ਹੀ ਉਹ ਜ਼ਰੀਆ ਹੈ।
ਫਿਰ ਅਗਲੀ ਤੁਕ, ਮੇਰਾ ਮਨ ਤਨ ਸ਼ਬਦ ਬਿਗਾਸਿਆ ਜਪ ਅਨੰਤ ਤਰੰਗਾ, ਇਹ ਇਸੇ ਪਾਸੇ ਇਸ਼ਾਰਾ ਕਰਦੀ ਹੈ।
ਹਾਂਜੀ, ਬਿਲਕੁਲ। ਆ ਜਿਹੜਾ ਵਿਗਾਸਿਆ ਸ਼ਬਦ ਹੈ ਨਾ, ਬੜਾ ਪਿਆਰਾ ਹੈ। ਮਤਲਬ ਸਿਰਫ ਖੁਸ਼ੀ ਨਹੀਂ, ਇੱਕ ਪੂਰਾ ਖਿੜਾਓ, ਜਿਵੇਂ ਕੋਈ ਫੁੱਲ ਖਿੜ ਜਾਂਦਾ ਹੈ।
ਹਾਂ, ਪੂਰਾ ਖਿੜਾਓ। ਤੇ ਇਹ ਅਸਰ ਮਨ ਤੇ ਤਨ ਦੋਵਾਂ ਤੇ ਦੱਸਿਆ ਹੈ ਕਿ ਇਹ ਸਿਰਫ ਅੰਦਰ ਦੀ ਫੀਲਿੰਗ ਹੈ ਜਾਂ ਇਹ ਬਾਹਰ ਵੀ ਦਿਸਦਾ ਹੈ?
ਨਹੀਂ, ਇਹ ਦੋਵੇਂ ਹੀ ਨੇ। ਮਨ ਤਨ ਸ਼ਬਦ ਵਿਗਾਸਿਆ ਦਾ ਮਤਲਬ ਹੀ ਇਹ ਹੈ ਕਿ ਜਦੋਂ ਗੁਰੂ ਦਾ ਸ਼ਬਦ ਅੰਦਰ ਵਸ ਗਿਆ ਨਾ, ਤਾਂ ਅੰਦਰੋਂ ਤਾਂ ਸ਼ਾਂਤੀ ਆਨੰਦ ਮਿਲਦਾ ਹੀ ਹੈ, ਪਰ ਉਹਦਾ ਅਸਰ ਫਿਰ ਸਾਡੇ ਕੰਮਾਂ ਤੇ, ਸਾਡੇ ਸੁਭਾਅ ਤੇ, ਸਾਡੀ ਸਿਹਤ ਤੇ, ਮਤਲਬ ਤਨ ਤੇ ਵੀ ਪੈਂਦਾ ਹੈ।
ਅੱਛਾ, ਮਤਲਬ ਪੂਰਾ ਬੰਦਾ ਹੀ ਬਦਲ ਜਾਂਦਾ ਹੈ।
ਹਾਂ, ਬੰਦਾ ਜ਼ਿਆਦਾ ਪੋਜ਼ਿਟਿਵ, ਸ਼ਾਂਤ ਤੇ ਐਕਟਿਵ ਹੋ ਜਾਂਦਾ। ਤੇ ਇਹ ਖਿੜਾਓ ਆਂਦਾ ਕਿਵੇਂ ਹੈ? ਜਪ ਅਨੰਤ ਤਰੰਗਾ।
ਅਨੰਤ ਤਰੰਗਾ?
ਹਾਂ, ਉਸ ਪ੍ਰਭੂ ਦਾ ਨਾਮ ਜਪ ਕੇ ਜਿਸ ਦੇ ਅਨੇਕਾਂ ਰੂਪ ਨੇ, ਅਨੇਕਾਂ ਲਹਿਰਾਂ ਨੇ, ਮਤਲਬ ਉਸ ਸਰਵ ਵਿਆਪਕ ਨੂੰ ਹਰ ਵੇਲੇ ਯਾਦ ਰੱਖ ਕੇ।
ਇਹ ਤਾਂ ਬੜੀ ਗਹਿਰੀ ਗੱਲ ਹੋ ਗਈ ਕਿ ਨਾਮ ਜਪਣ ਦਾ, ਸ਼ਬਦ ਕਮਾਣ ਦਾ ਅਸਰ ਸਾਡੇ ਪੂਰੇ ਵਜੂਦ ਤੇ ਹੁੰਦਾ ਹੈ।
ਪਰ ਫੇਰ ਪੌੜੀ ਦੇ ਅਖੀਰ ਵਿੱਚ ਜ਼ਿਕਰ ਆਉਂਦਾ ਹੈ, ਮਿਲ ਸੰਤ ਜਨਾ ਹਰ ਪਾਇਆ, ਨਾਨਕ ਸਤਸੰਗਾ। ਇਹਦੀ ਕੀ ਮਹੱਤਤਾ ਹੈ ਕਿ ਇਹ ਸਾਰਾ ਕੁਝ ਇਕੱਲਿਆਂ ਨਹੀਂ ਹੋ ਸਕਦਾ?
ਦੇਖੋ, ਗੁਰਮਤਿ ਵਿੱਚ ਨਾ ਸੰਗਤ ਦਾ ਬਹੁਤ ਬਹੁਤ ਉੱਚਾ ਸਥਾਨ ਹੈ।
ਸਤਸੰਗ ਮਤਲਬ ਸੱਚ ਦੀ ਸੰਗਤ।
ਹਾਂਜੀ, ਗੁਰਮੁਖਾਂ ਦੀ ਸੰਗਤ। ਜਦੋਂ ਆਪਾਂ ਇਹੋ ਜਿਹੇ ਲੋਕਾਂ 'ਚ ਬੈਠਦੇ ਹਾਂ ਜਿਹੜੇ ਖੁਦ ਗੁਰੂ ਦੇ ਸ਼ਬਦ ਨਾਲ ਜੁੜੇ ਨੇ, ਤਾਂ ਆਪਣਾ ਵੀ ਵਿਸ਼ਵਾਸ, ਆਪਣਾ ਅਭਿਆਸ ਹੋਰ ਪੱਕਾ ਹੁੰਦਾ ਹੈ।
ਹਾਂ, ਇੱਕ ਦੂਜੇ ਨੂੰ ਹੌਸਲਾ ਮਿਲਦਾ ਹੈ।
ਬਿਲਕੁਲ, ਹੌਸਲਾ ਮਿਲਦਾ ਹੈ, ਸ਼ਬਦ ਦੀ ਸਾਂਝੀ ਵਿਚਾਰ ਹੁੰਦੀ ਹੈ, ਸਮਝ ਹੋਰ ਡੂੰਘੀ ਹੁੰਦੀ ਹੈ। ਇਸੇ ਲਈ ਗੁਰੂ ਸਾਹਿਬ ਕਹਿ ਰਹੇ ਨੇ ਕਿ ਪਰਮਾਤਮਾ ਦੀ ਪ੍ਰਾਪਤੀ ਉਹ ਸੰਤ ਜਨਾਂ ਨੂੰ ਮਿਲ ਕੇ ਸਤਸੰਗ ਰਾਹੀਂ ਹੀ ਹੁੰਦੀ ਹੈ। ਇਹ ਸਫ਼ਰ ਇਕੱਲੇ ਦਾ ਨਹੀਂ, ਸਾਂਝਾ ਹੈ।
ਤਾਂ ਫਿਰ ਇਹ ਜੇ ਸਾਰੀ ਗੱਲ ਨੂੰ ਆਪਾਂ ਜੋੜ ਕੇ ਦੇਖੀਏ ਤਾਂ ਰਾਹ ਇੰਜ ਬਣਦਾ ਹੈ। ਪਹਿਲਾਂ ਆਪਣੀ ਅਗਿਆਨਤਾ, ਮਤਲਬ ਮੂਰਖ ਮੁਗਧ ਵਾਲੀ ਹਾਲਤ ਨੂੰ ਨਿਮਰਤਾ ਨਾਲ ਮੰਨਣਾ।
ਹਾਂਜੀ।
ਫਿਰ ਪੂਰੇ ਗੁਰੂ ਦੀ ਸ਼ਰਨ ਲੈਣੀ ਤੇ ਉਹਦੀ ਸਿੱਖਿਆ, ਮਤਲਬ ਸ਼ਬਦ ਨੂੰ ਕਮਾਉਣਾ।
ਬਿਲਕੁਲ।
ਤੇ ਉਸ ਸ਼ਬਦ ਦੀ ਕਮਾਈ ਨਾਲ ਫਿਰ ਮਨ ਤੇ ਤਨ ਦੋਵੇਂ ਖਿੜਦੇ ਨੇ। ਸ਼ਬਦ ਵਿਗਾਸਿਆ, ਜਦੋਂ ਆਪਾਂ ਉਸ ਅਨੰਤ ਤਰੰਗਾ ਪ੍ਰਭੂ ਦਾ ਨਾਮ ਜਪਦੇ ਹਾਂ।
ਹਾਂਜੀ, ਤੇ ਇਹ ਸਾਰੇ ਕੰਮ ਨੂੰ ਤਾਕਤ ਤੇ ਸਹੀ ਦਿਸ਼ਾ ਮਿਲਦੀ ਹੈ ਸਤਸੰਗ ਤੋਂ, ਗੁਰਮੁਖਾਂ ਦੀ ਸੰਗਤ ਤੋਂ।
ਜਿਸ ਨਾਲ ਫਿਰ ਅਖੀਰਕਾਰ ਪਰਮਾਤਮਾ ਦੀ ਸੋਝੀ, ਹਰ ਪਾਇਆ ਹੁੰਦੀ ਹੈ। ਇਹ ਇੱਕ ਪੂਰੀ ਯਾਤਰਾ ਤੁਸੀਂ ਦੇਖੋ।
ਸਹੀ ਗੱਲ ਹੈ। ਇਹ ਸਿਰਫ ਕੋਈ ਗਿਆਨ ਦੀ ਗੱਲਾਂ ਨਹੀਂ, ਇਹ ਤਾਂ ਇੱਕ ਜੀਵਨ ਜਾਂਚ ਹੈ ਜਿਸ ਨਾਲ ਸਦੀਵੀ ਖੁਸ਼ੀ ਤੇ ਸ਼ਾਂਤੀ ਮਿਲਦੀ ਹੈ।
ਬਿਲਕੁਲ।
ਅੱਛਾ, ਇਸ ਵਿਚਾਰ ਦੇ ਅੰਤ ਵਿੱਚ ਨਾ ਸਰੋਤਿਆਂ ਲਈ ਇੱਕ ਨੁਕਤਾ ਛੱਡ ਜਾਈਏ।
ਹਾਂਜੀ, ਜ਼ਰੂਰ।
ਕਿ ਜੇ ਆਪਾਂ ਰੋਜ਼ ਦੀ ਜ਼ਿੰਦਗੀ ਵਿੱਚ, ਆਪਣੇ ਕੰਮਾਂ ਕਾਰਾਂ ਵਿੱਚ, ਉਹ ਜਿਹੜੇ ਰਸਮੀ ਧਾਰਮਿਕ ਇਕੱਠ ਹੁੰਦੇ ਨੇ, ਉਹਨਾਂ ਤੋਂ ਹਟ ਕੇ ਵੀ ਜਾਣ ਬੁੱਝ ਕੇ ਚੰਗੀ, ਉਸਾਰੂ ਤੇ ਸ਼ੁਭ ਗੁਣਾਂ ਵਾਲੀ ਸੰਗਤ, ਮਤਲਬ ਸਤਸੰਗ ਲੱਭਣ ਦੀ ਕੋਸ਼ਿਸ਼ ਕਰੀਏ ਤੇ ਉਹਦੇ ਵਿੱਚ ਸ਼ਾਮਲ ਹੋਈਏ, ਤਾਂ ਇਹਦਾ ਸਾਡੇ ਆਪਣੇ ਨਜ਼ਰੀਏ ਤੇ, ਸਾਡੇ ਫੈਸਲਿਆਂ ਤੇ, ਤੇ ਸਾਡੀ ਜ਼ਿੰਦਗੀ ਦੇ ਪੂਰੇ ਅਨੁਭਵ ਤੇ ਕੀ ਅਸਰ ਪੈ ਸਕਦਾ ਹੈ?
ਹਾਂਜੀ। ਹਾਂ, ਇਹ ਸੋਚਣ ਵਾਲੀ ਗੱਲ ਹੈ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।